ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਹ ਦੇਖੋ, ਇਹਨਾਂ ਦੇ ਖੋਲੇ ਹੋਏ ਆ ਘੋੜਿਆਂ ਦੇ ਬ੍ਰੇਕ, ਆਹ ਚੇਂਜ ਕਰਨੇ ਆਪਾਂ ਬ੍ਰੇਕ। ਆਹ ਝਿਰੀ ਗੁੱਲੇ ਵੀ ਚੇਂਜ ਹੋਣਗੇ, ਆਹ ਵਾਲੇ। ਸਾਰਾ ਕੁਝ ਚੇਂਜ ਹੋਣਾ ਇਹਨਾਂ ਦਾ, ਝਿਰੀ ਗੁੱਲੇ, ਬ੍ਰੇਕਾਂ, ਸਭ ਕੁਝ ਚੇਂਜ ਹੋਣਾ। ਐਕਸਲ ਵੀ ਚੇਂਜ ਹੋਣਗੇ ਨਾਲ। ਤੇ ਅੱਜ ਲੈ ਆਂਦਾ ਸਮਾਨ, ਇਹ ਹਜੇ ਪਹਿਲਾਂ ਇਹਦੇ ਕਰਦੇ ਆ, ਫਿਰ ਦੂਜੇ ਦੇ ਕਰਾਂਗੇ ਆਪਾਂ। ਤੇ ਆਹ ਹਾਈਲੈਕਸ ਦੀ ਤਾਂ ਇੰਨੀ ਕੁ ਮੌਜ ਆ, ਇਹਦੀ ਜਗ੍ਹਾ ਮੈਂ ਉਦੋਂ ਉਹ ਲੈਣ ਲੱਗਿਆ ਸੀਗਾ ਵੀ ਫੋਰਚੂਨਰ ਜਾਂ ਅੰਡੈਵਰ ਕੋਈ ਪੁਰਾਣੇ ਮਾਡਲ ਵਾਲੀ, ਵੀ ਪੁਰਾਣੀ ਦੇਖ ਲੈਂਦੇ ਆ ਚੱਲਦੀ। ਤੇ ਪਰ ਆਹ ਚੀਜ਼ਾਂ ਵਿੱਚ ਕਿੱਥੋਂ ਆਇਆ ਕਰਨੀਆਂ ਸੀ, ਜਿਹੜੀਆਂ ਆਹ ਚੀਜ਼ਾਂ ਸੀ, ਇਹ ਕਿਵੇਂ ਲਿਆਉਂਦੇ ਕੋਈ ਵੀ ਗੱਡੀ 'ਚ ਲੱਦ ਕੇ? ਨਹੀਂ ਆਇਆ ਕਰਨਾ ਇਸ ਸਮਾਂ, ਔਖਾ ਹੋ ਜਾਇਆ ਕਰਨਾ ਸੀ। ਹੁਣ ਮੌਜ ਆ, ਨਾਲੇ ਕੋਈ ਟੈਕਸ ਨਹੀਂ ਦੇਣਾ, ਕੋਈ ਪੁਲਿਸ ਦੇ ਘੇਰਨ ਦਾ ਡਰ ਨਹੀਂ, ਹਨਾ, ਜਿੱਥੇ ਮਰਜ਼ੀ ਲਈ ਫਿਰੋ ਇਹਨੂੰ। ਤੇ ਬਸ ਹੁਣ ਅੱਜ ਅੰਕਲ ਹੋਣੀ ਅੱਜ ਕਰ ਲੈਣਗੇ ਜਾਂ ਕੱਲ੍ਹ ਨੂੰ ਕਰਨਗੇ ਤਿਆਰ, ਕੱਲ੍ਹ ਤੋਂ ਲੱਗਣਗੇ ਦੇਖਣ ਵੀ ਕੀ ਕੀ ਕਰਨਾ ਇਹਦਾ। ਹੁਣ ਇਹਨਾਂ ਨੇ ਜਾਣਾ ਡੈਡੀ ਹੁਣਾਂ ਨਾਲ ਮੈਟੀਆਂ ਨੇ ਉੱਥੇ ਗੁਰਦੁਆਰੇ ਦੀ ਟਰੈਕਟਰ ਦਾ ਟਰੈਕਟਰ ਦੀ ਨਾ ਟਿਊਬ ਟੁੱਟ ਗਈ ਤੇ ਉਹ ਬਦਲ ਕੇ ਆਉਣਾ। ਇਹ ਮੁੰਡੇ ਚੱਲੇ ਆ ਦੋਨੇ ਨਾਲ, ਤਾਂ ਗੱਡੀ 'ਚ ਸਵੇਰੇ ਸਾਜਰੇ ਸਮਾਨ ਲਾਉਣ ਆਏ ਆ। ਲਓ ਜੀ, ਅੱਜ ਫੇਰ ਚੱਲਦੀ ਆ ਸਪਰੇਅ ਬਲਾਸਪੁਰੀ। ਕੱਲ ਇੱਕ ਢੋਲੀ ਲਾਈ ਸੀ, ਫੇਰ ਜਾਨੂੰ ਮੀਂਹ ਦਾ ਮੌਸਮ ਖਰਾਬ ਹੋ ਗਿਆ, ਬੰਦ ਕਰਤਾ ਸੀ। ਦੇਖ ਲਓ, ਲੋੜ ਕਾਢ ਦੀ ਮਾਂ ਹੈ, ਹੈਂ। ਇਹ ਪੜ੍ਹਦੇ ਹੁੰਦੇ ਸੀ। ਹੋ ਗਿਆ ਇੱਕ ਢੋਲ ਪੂਰਾ, ਦੂਜਾ ਭਰਨ ਲੱਗਿਆ ਹੁਣ ਬੰਦੇ ਆਪਣੇ ਚਲਾਉਂਦੇ ਆ। ਲਾਈਟ ਹੈਗੀ ਉਹ ਇੰਨਾ ਸ਼ੁਕਰ ਆ। ਚਲਾ ਲਓ, ਲਾਈਟ ਹੀ ਨਾ ਭੱਜ ਜਾਵੇ ਪਤੰਦਰੋਂ ਪੰਜ ਮਿੰਟ ਦੇ ਖਾਤਰ ਲਈ। ਭਰ ਤਾਂ ਪੰਜ ਦੋ ਮਿੰਟ ਲੱਗਦਾ ਹੁੰਦਾ ਖੂਹ ਤੇ ਆਪਣੇ।
पानी इतना है मोटर में।
टम्बा ला तो ठहरा देने हो ए हो सच मार पर
ये छोटा बोतल ना, उसमें आठ बोतल दो उसमें।
ਇਹ ਉਹ ਹੋ ਗਿਆ ਹੁਣ ਸਿਰੇ ਤੱਕ, ਹੋ ਗਏ ਸੜਕ ਤੱਕ, ਦਵਾਈ ਮੁੱਕ ਗਿਆ।
हाँ सर, हाँ थोड़ा बहुत होगा होगा एक फंड का, नहीं तो नहीं, वो भी नहीं होगा मेरे ख्याल से।
अरे बंद इतने बंद दीड दबा तो हंगी लोट
कितना हुआ? चार छः
नहीं और थोड़ा दीड दबा तो दूसरा तो काटो कोई मतलब दीड दबा टम्बा दी मरता खराब अब तो चलाया लाइट चले गया।
आठ बोतल फिर बढ़िया धोना।
नहीं, वो अभी नहीं ग्रीस लगा, ग्रीस लगाऊं?
अरे लगा फिर लाइट चलेगा फिर
ਤੈਨੂੰ ਕਹਿੰਦੇ ਤਾਂ ਹੈਗੇ ਚਲਾ ਦੇ ਚਲਾ ਦੇ ਚਲਾ ਦੇ।
मतलब तो बंद हो गया।
ਬੱਲਬ ਉਹਨੇ ਗ੍ਰਿਪ ਕੱਢੇ ਹੋਣੇ ਆ ਨਾ।
चल लगे बजे दोनों करी थी
ਇਹਨੂੰ ਫੜ ਕੇ ਰੱਖੋ ਚੰਗੀ ਤਰ੍ਹਾਂ,
तब ला तो तब
ਥੋੜਾ ਮਗਰ ਚੱਲ ਪਈ ਮੋਟਰ, ਹੱਥ ਨਾ ਵਿੱਚ ਦੇ ਲਿਓ।
ऐसे अंगूठा दे, इस पे मार अपने ऐसे नहीं, ऐसे
नहीं कि तो पढ़ने
ਡੋਲ ਨਾ ਲਈ, ਪੇਚਕਸ ਲੈ ਅੰਦਰੋਂ।
ले
ठीक है। हाँ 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 इधर बस बस ठीक है बस
ਲੈ ਚੱਲ ਪਿਆ, ਠੀਕ ਤਾਂ ਹੈਗਾ।
कहे टूटले कता टूटले बोरा बता बता
वो ही है वहाँ जोड़ है
टूटले टूटले नहीं हो गया हम बोले।
बोले ना अभी कि
ਚੰਗੀ ਤਰ੍ਹਾਂ ਰਲਾ ਲਓ, ਸਮਾਰ ਕੇ ਘੋਲ ਲਓ।
वो डंडा ला खिला था ना
ਬੱਦਲ ਫੇਰ ਉੱਠ ਖੜਿਆ। ਮੈਂ ਤਾਂ ਕਹਿੰਦਾ ਪੰਪ ਰਲਾ ਕੇ ਐਵੇਂ ਹੀ ਛੱਡ ਦੋ, ਫੇਰ ਕੱਲ ਨੂੰ ਕਰ ਲਾਂਗੇ। ਹੁਣ ਰੋਟੀਆਂ ਚੱਕੋ ਨਾਲ, ਫੇਰ ਤੁਰ ਪੋ।
रोटी पिंड तक खा ले जाके।
ਹਾਂ ਹਾਂ, ਆਪਣੇ ਕੋਲ ਟਰਾਲੀ ਹੈ ਨਹੀਂ, ਨਹੀਂ ਬਾਲਣ ਭਰ ਲੈਣਾ ਸੀ।
सही गल है, अगर ट्राली बालन बढ़िया लोड हो जाता सही।
चल तीनों छांग कर हम कल ट्राली पर आ जाएंगे हम लोग।
मोटा बालन बहुत है, बालन बहुत मोटा मोटा है, आया टाना बढ़ने में।
ਸਾਂਗ ਕੇ ਰੱਖ ਸਨੋ ਸੰਤੋਸ਼ ਫਿਰ ਅੱਜ ਜੇ ਮੌਸਮ ਅੱਜ ਫੇਰ ਖਰਾਬ ਹੋਣ ਲੱਗਿਆ, ਐਵੇਂ ਜੇ ਮਾੜਾ ਜਿਹਾ ਹੀ ਪੈ ਗਿਆ ਤਾਂ ਫਾਇਦਾ ਕੀ ਹੈ।
अबे सात आठ का कूलर तो खड़े हैं उधर पास वो भी बढ़ना है।
एक एक बोतल दिया चार
ਉਹ ਵੱਢ ਲਓ ਬਾ ਫਿਰ, ਆ ਹੁਣ ਸਪਰੇਅ ਕਰਨੀ ਨਹੀਂ, ਬੰਦ ਕਰ ਦੇਣੀ ਬਸ।
चलो ठीक है भैया, बड़े वाले पहले जी बढ़ लेते हैं।
ਆ ਦਵਾਈ ਜਿਹੜੇ ਮਰਜ਼ੀ ਵੱਢੀ ਚੱਲ, ਧਿਆਨ ਰੱਖੀ, ਧਿਆਨ ਨਾਲ ਵੱਢੀ।
भरी बंधन रह गया सारा, बालन बहुत ज्यादा है,
ਫਿਰ ਪਹਿਲਾਂ ਭਰੀ ਬੰਨ ਲਓ,
उन्होंने ना बढ़ी फिर
ਵੱਢ ਬਾਅਦ ਚ ਲਿਓ, ਪਹਿਲਾਂ ਅੱਜ ਭਰੀ ਬੰਨ ਲਓ। ਵੱਢਿਆ ਤਾਂ ਤੁਹਾਡਾ ਬਹੁਤ ਪਿਆ ਵਾ, ਕੱਲ ਨੂੰ ਲੋਡ ਕਰਕੇ ਲੈ ਜਾਂਗੇ ਨਾਲ, ਫਿਰ ਨਾਲ ਫਿਰ ਹੋਰ ਛਾਂਗ ਲਾਂਗੇ ਬੱਲ।
एक वो हाँ दे दे, चार ही देना है।
तो खत्ता वाला यार वो वो बात के जब कनक बीजने के टाइम पे उसको करना है, चावल टूट जाएगा सारा। अभी जिस जहाँ पे टूट गया टूट गया चावल उनमें से, और जो हम लोग बढ़ेंगे उसमें चावल
एक ही तार निकाल
ਨਹੀਂ ਨਹੀਂ, ਚੌਲ ਵਾਲਾ ਰਹਿਣ ਦੇ, ਉਹ ਤਾਂ ਟੁੱਟ ਜਾਣਾ ਫਿਰ, ਚੌਲ ਖਰਾਬ ਹੋਊ।
खराब हो जाएगा, खेत खराब लगेगा।
मोटर पकड़ लिया ना, मोटर पकड़ लिया ना।
नहीं यार, मोटर फूटा क्या करेगा?
ਲਓ ਜੀ, ਵੀਰ ਹੁਣੀ ਆਏ ਹੋਇਆ ਗ੍ਰੈਮੇ ਦੀ repair ਕਰਨ। ਤੇ ਆਹ ਪੂਰਾ ਨਜ਼ਦੀਕੀ ਮਾਮਲਾ ਭਾਈ, ਜੇ ਜੇ ਨਾ ਆਪਣਾ ਜਿਵੇਂ ਬੰਦੇ ਦਾ ਢਿੱਡ ਮੋਟਾ ਹੋ ਜਾਂਦਾ ਖਾਣ ਤੇ, ਜਿਵੇਂ ਮੇਰਾ ਹੋ ਜਾਂਦਾ, ਤੇ ਜੇ ਬਾਈ ਚਾਂਸ ਰਿਓ ਪਾ ਕੇ ਇਹਦਾ ਢਿੱਡ ਮੋਟਾ ਹੋ ਗਿਆ ਤਾਂ ਨਾਲ ਲੱਗ ਸਕਦਾ। ਪੂਰਾ ਨਜ਼ਦੀਕੀ ਮਾਮਲਾ, ਪਰ ਚਲੋ ਉਹ ਠੀਕ ਆ ਸਾਰਾ ਕੁਛ। ਹੁਣ ਇਹਦੇ ਮਗਰ ਹੀ ਚੱਲਣੀ ਆ ਮਸ਼ੀਨ ਇਹ। ਲਊ ਪਿੱਤਰ ਐਤਕੀ ਨਜ਼ਾਰੇ, ਬਾਬਾ ਜੀ ਨੇ ਮਿਹਰਾਂ ਭਰਿਆ ਹੱਥ ਕਰਿਆ ਵਾ, ਇਹ ਟਰੈਕਟਰ ਲੈਣ ਜੋਗੇ ਹੋ ਗਏ ਹਨਾ। ਤੇ ਬਸ ਬਾਕੀ ਹੋਰ ਕੀ ਆ। ਆਹ ਖੜਾ ਟਟਾ ਪਾਏ ਆ ਇਹਦੇ ਮਗਰ ਵੱਡੇ ਪਲਾਓ। ਤੇ ਅੱਜ ਮੀਂਹ ਪੈ ਗਿਆ, ਮੌਸਮ ਇੱਥੇ ਪਿੰਡ ਖਰਾਬ ਹੋ ਗਿਆ। ਥੋੜੀ ਹੋਈ ਆ ਮਜਨੂੰ। ਇਹ ਨਾ ਪੰਦਰਾਂ ਕਿੱਲੇ ਦੇ ਲਿਆਇਆ ਮੈਂ ਦਵਾਈ ਦੂਜੀ ਜਿਹੜੀ ਆਪਣੇ ਕੋਲੇ ਘੱਟ ਆ, ਇੱਕ ਉਹ ਪਾਊਡਰ ਲਿਆਇਆ ਮੈਂ ਤੀਹ ਕਿੱਲੇ ਦਾ। ਨਹੀਂ, ਜਿਹੜਾ ਪੰਪ ਭਰਿਆ ਉਹ 'ਚ ਨਹੀਂ ਮਿਲਾਉਣਾ, ਜਿਹੜੇ ਹੋਰ ਕਰਾਂਗੇ ਉਹ 'ਚ ਮਿਲਾਉਣਾ। ਇਹਦੇ ਨਾਲ ਪੂਰਾ ਵਧੀਆ ਸਿਸਟਮ ਚੱਲ ਪੈਣਾ। ਬਸ ਹੁਣ ਪਵਿੱਤਰ ਤਾਂ ਕਹਿੰਦਾ ਸੀਗਾ ਵੀ ਆਹ ਲਵਾਉਣਾ ਵਿੱਚ ਕੈਬਨ ਦੇ, ਉਹ ਤਾਰ ਤਾਂ ਇੱਥੋਂ ਦੀ ਲੰਘ ਜਾਣੀ ਆ। ਆਹ ਦਿੱਤੀ ਹੋਈ ਆ ਉਹਨਾਂ ਦੀ ਰਬੜ, ਇਸੇ ਕੰਮ ਨੂੰ ਹੀ ਦਿੱਤੀ ਹੋਈ ਆ ਰਬੜ। ਤੇ ਬਾਕੀ ਹੁਣ ਦੇਖਦੇ ਆ ਜਿੱਦਾਂ ਵੀ ਹੋਊਗਾ ਕਰੂਗਾ ਵਿਤਰਨ। ਇਹਦੀ ਵੀ ਲਿਫਟ ਕਪੈਸਿਟੀ ਪੂਰੀ ਵਧੀਆ ਯਾਰ, ਬਹੁਤ ਸੋਹਣਾ ਹੀ ਚੱਕਦਾ ਲਿਫਟ ਕਪੈਸਿਟੀ। ਜੈਕ ਵਾਲਾ ਸਿਸਟਮ ਚਲੋ ਆਪਦੀ ਜਗ੍ਹਾ ਵਧੀਆ, ਪਰ ਜਿਹੜੀ ਇੰਟਰਨਲ ਮੈਮਰੀ ਆ ਉਹ ਵੀ ਅੰਦਰੋਂ ਲੈਫਟ ਚੱਕਣੀ ਆ, ਉਹ ਵੱਖਰੀ ਗੱਲ ਹੀ ਆ। ਦੇਖ ਲਓ ਸਾਰਾ ਕੁਝ ਹੋ ਗਿਆ, ਆਪਣੇ ਫਾਲੇ ਵੀ ਲੱਗ ਗਏ ਤੇ ਟਾਇਰਾਂ ਟੂਰਾਂ ਨੂੰ, ਤਵੀਆਂ ਨੂੰ ਗਰੀਸ ਹੋ ਗਿਆ, ਤਵੀਆਂ ਦੇ ਬੈਰਿੰਗ ਖਰਾਬ ਹੋਏ ਸੀ ਦੋ, ਉਹ ਵੀ ਚੇਂਜ ਕਰਤੇ। ਸਾਰਾ ਕੁਝ ਆਇਆ ਸੀ ਯਾਰ ਸਮਾਨ, ਕੁਛ ਦੇਖ ਲਓ ਸਾਰਾ ਕੁਝ ਵੀ ਆਪੇ ਹੀ ਕਰਕੇ ਗਏ ਆ ਹਨਾ। ਆਪਾਂ ਚਲੋ ਕਹਿ ਦਿੰਨੇ ਆ ਹਨਾ ਵੀ ਬਾਹਰਲੀਆਂ ਕੰਪਨੀਆਂ, ਆਪਾਂ ਲੋਕਲ ਬੰਦਿਆਂ ਨੂੰ ਨਹੀਂ ਉਹ ਕਰਦੇ ਸਪੋਰਟ। ਯਾਰ ਵੀਰੇ ਦੇਖੋ, ਸਪੋਰਟ ਸਾਰਿਆਂ ਨੂੰ ਕਰਨ ਦਾ ਜੀ ਕਰਦਾ ਹਨਾ, ਤੇ ਪਰ ਆਹ ਚੀਜ਼ਾਂ ਕੋਈ ਨਹੀਂ ਦੇ ਰਿਹਾ। ਸਾਰੇ ਬੰਦਿਆਂ ਨੂੰ ਆਹ ਚੀਜ਼ਾਂ ਦੇਣੀਆਂ ਚਾਹੀਦੀਆਂ ਜਿਹੜੇ ਚਲੋ ਆਪਾਂ ਮਸ਼ੀਨਾਂ ਸਾਰੀਆਂ ਵਧੀਆ, ਜਿਹਤੇ ਆਪਾਂ ਪੈਸੇ ਲਾਏ ਸਾਰੀ ਮਸ਼ੀਨ ਵਧੀਆ। ਪਰ ਹੁਣ ਦੇਖੋ ਗ੍ਰੈਮੇ ਵਾਲੇ ਘਰੇ ਆਏ ਆ ਹਨਾ, ਦੋ ਦਿਨ ਲਾ ਕੇ ਗਏ ਆ, ਕੱਲ੍ਹ ਲੱਗੇ ਰਹੇ, ਅੱਜ ਲੱਗੇ ਰਹੇ, ਕਰਕੇ ਸਾਰਾ ਕੁਝ ਚਲੇ ਗਏ। ਤੇ ਹੁਣ ਜੇ ਇਹੀ ਦੇਖਿਆ ਜਾਵੇ ਤੇ ਜਿਵੇਂ ਹੁਣ ਇਹਦੀ ਕੱਲੀ ਕੱਲੀ ਚੀਜ਼ ਨਾ, ਜਦੋਂ ਮਸ਼ੀਨ ਦਾ ਸੀਜ਼ਨ ਲੱਗਿਆ, ਸਾਰਾ ਕੁਝ ਸਾਤੋਂ ਪੁੱਛ ਕੇ ਲਿਖਿਆ ਵੀ ਤੁਸੀਂ ਕੀ ਕੀ ਵੀ ਕੀ ਕੀ ਹੋਇਆ, ਕੀ ਕੀ ਪ੍ਰੋਬਲਮ ਆਈ, ਸਾਰਾ ਕੁਝ ਲਿਖਾ ਕੇ ਲੈ ਗਏ ਹਨਾ, ਕੱਲੀ ਕੱਲੀ ਚੀਜ਼। ਤੇ ਹੁਣ ਜਿਹੜੀ ਜਿਹੜੀ ਚੀਜ਼ ਖਰਾਬ ਸੀ ਸਾਰੀ ਉਹਨਾਂ ਨੇ ਆਰਡਰ ਪਵਾਈ, ਆਰਡਰ ਪਵਾ ਕੇ ਆ ਗਿਆ ਸਮਾਨ ਤੇ ਦੋ ਦਿਨ ਲਾ ਕੇ ਸਾਰਾ ਕੰਮ ਨਿਬੇੜ ਗਏ। ਹੁਣ ਜਿਹੜੇ ਉਰੇ ਕੰਪਨੀ ਵਾਲੇ ਬੰਦੇ ਆ, ਉਹ ਯਾਰ ਕੋਈ ਨਹੀਂ ਬੰਦਾ ਭੇਜਦਾ, ਨਾ ਤਾਂ ਮਗਰ ਸਰਵਿਸ ਦਿੰਦੇ ਆ ਕਿ ਨਾ ਕੋਈ ਬੰਦਾ ਭੇਜਣ ਤੇ ਉਹ ਕਰਦੇ ਆ, ਠੀਕ ਨਹੀਂ। ਤੇ ਇਸ ਗੱਲ ਨਹੀਂ ਹੁੰਦਾ ਕਿ ਯਾਰ ਵੀ ਉਹ ਵਧੀਆ ਉਹ ਵੀ ਇਹ ਚੀਜ਼ਾਂ ਕਰਨ, ਆਪੇ ਬੰਦਾ ਖੁਸ਼ ਹੁੰਦਾ ਵੀ ਹਾਂ ਯਾਰ ਸਾਨੂੰ ਇੰਨੀ ਵਧੀਆ ਸਰਵਿਸ ਘਰ ਹੀ ਮਿਲਦੀ ਆ ਤਾਂ ਹੋਰ ਕੀ ਚਾਹੀਦਾ। ਤੇ ਬਸ ਇਹੀ ਗੱਲ ਹੁੰਦੀ ਆ ਕਿ ਸਹੀ ਚੀਜ਼ਾਂ ਹੁੰਦੀਆਂ ਨੇ ਤਾਂ ਸਾਰਾ ਕੁਝ ਠੀਕ ਰਹਿੰਦਾ ਤੇ ਸਪੋਰਟ ਮਿਲਣੀ ਜ਼ਰੂਰੀ ਆ। ਜਿਹੜੇ ਬੰਦੇ ਨੇ ਵੀ ਸਮਾਨ ਵੇਚਣਾ, ਸਪੋਰਟ ਜ਼ਰੂਰੀ ਆ। ਹੁਣ ਆਹ ਆਪਾਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਯੂਜ਼ ਕਰਦੇ ਆ ਰਹੇ ਆ ਯਾਰ, ਇੱਥੇ ਘਰੇ ਬੈਠਿਆਂ ਨੂੰ ਸਾਰੀ ਸਰਵਿਸ, ਕਿਤੇ ਜਾਣਾ ਨਹੀਂ ਪੈਂਦਾ ਹਨਾ ਲੈ ਕੇ। ਅੱਛਾ, ਆਹ ਹੁਣ repair ਕਰਤੀ, ਮੁੜ ਕੇ ਇਹਦੀ ਕੋਈ ਪ੍ਰੋਬਲਮ ਨਹੀਂ ਹੈ ਇਹਦੇ ਵਿੱਚ, ਸਾਰੀ ਕੁਛ ਨਹੀਂ ਕਰਨਾ ਹੁੰਦਾ। ਸਾਰੀ ਮਸ਼ੀਨ ਦੇਖ ਲਓ, ਲੈਫਟ ਦੇ ਉੱਤੇ ਕੋਈ ਮਸ਼ੀਨ ਨਹੀਂ ਚੱਲਣੀ ਇਹ ਹਨਾ, ਲੈਫਟ ਨੂੰ ਨਾ ਕਦੀ ਕੰਟਰੋਲ ਕਰਨਾ ਨਾ ਵਾਸਤਾ। ਆਹੀ ਸੈਟਿੰਗ ਹੈ ਇਹਦੀ ਬਸ, ਆਹ ਚੂੜੀਆਂ ਬਸ, ਇੱਥੋਂ ਕੱਸ ਲੈਣਾ, ਇੱਥੋਂ ਵਧਾ ਲੈਣਾ, ਬੀ ਵੱਧ ਘਟਾਉਣਾ ਘਟਾਉਣਾ ਵਧਾਉਣਾ, ਉਹ ਆਹ ਗਰਾਰੀਆਂ ਪਈਆਂ ਨੇ, ਠੀਕ ਆ, ਰਿਓ ਵਾਲੀਆਂ ਤਾਂ ਇੱਧਰ ਪਈਆਂ, ਬਸ ਸਾਰਾ ਕੁਝ ਚੱਲੀ ਜਾਂਦਾ ਤੇ ਕੋਈ ਵੀ ਉਹ ਚੱਕਰ ਨਹੀਂ ਹੈਗਾ ਕਿ ਕੋਈ ਇਹਦਾ ਵੱਡਾ। ਰਿਓ ਤਾਂ ਇੰਨਾ ਸੋਹਣਾ ਪਾਉਂਦੀ ਆ, ਖਾਦ ਤਾਂ ਬਹੁਤ ਜ਼ਿਆਦਾ। ਛੱਡਿਆ ਇਹ ਟਰੈਕਟਰ ਇਰਸ਼ਾਦ, ਉਧਰੋਂ ਤਿੰਨੇ ਵੱਡੀਆਂ ਟਰਾਲੀਆਂ ਜਿਹੜੀਆਂ, ਤਿੰਨੇ ਵੱਡੀਆਂ ਟਰਾਲੀਆਂ ਉੱਨੀ ਫੁੱਟੀ, ਬਾਈ ਫੁੱਟੀ ਤੇ ਆਪਣੀ ਅਠਾਈ ਫੁੱਟੀ, ਉਹਨਾਂ ਦੇ ਡਾਲੇ ਦੂਜੇ ਲੋਟ ਕਰਵਾ ਲਾ, ਠੀਕ ਆ, ਡਾਲੇ ਦੂਜੇ ਲੋਟ ਕਰਵਾ ਕੇ। ਤੇ ਇਦਾਂ ਹੀ ਸਾਰਾ ਕੰਮ ਇਹਦਾ ਪੂਰਾ ਹੋ ਗਿਆ ਹਨਾ, ਵੀ ਕੱਲੀ ਕੱਲੀ ਚੀਜ਼ ਇਹਦੀ ਪੂਰੀ ਹੋ ਜਾਂਦੀ ਆ। ਆਹ ਰਿਓ ਵਾਲਾ ਵਾ, ਰਿਓ ਐਨ ਪੂਰਾ ਇੱਕੋ ਰੇਟ ਪਾਉਂਦੀ ਆ, ਜੇ ਜਾਣੀ ਕਿ ਕਿੱਲੇ ਤੋਂ ਮਾੜੀ ਜਿਹੀ ਜਗ੍ਹਾ ਉੱਤੇ ਆ ਤਾਂ ਮਾੜੀ ਜਿਹੀ ਪਾਊਗੀ, ਜੇ ਕਿੱਲੇ ਤੋਂ ਘੱਟ ਆ ਤਾਂ ਥੋੜ੍ਹਾ ਜਿਹਾ ਘੱਟ ਪਾਊ। ਲਓ ਜੀ, ਪਿੱਤਰ ਲੱਗਿਆ ਹੋਇਆ ਫਿੱਟ ਕਰਨ, ਮਸ਼ੀਨ ਐਨ ਕਰ ਲਈ ਇਹਨੇ ਟਿਚਨ ਮਿਚਨ ਪੂਰੀ, ਤੇ ਸਾਰਾ ਕੁਝ ਇਹਨੇ ਓਕੇ ਕਰ ਲਿਆ ਕੰਮ। ਤੇ ਇਹ ਤਾਰਾਂ ਬਾਹਰ ਦੀ ਰੱਖਣੀਆਂ? ਅੱਛਾ ਹਾਂ ਵਾ ਠੀਕ ਆ,
ਆਹ ਥੋੜੀ ਜਿਹੀ ਰਬੜ ਆਪਾਂ ਨੂੰ ਕੱਢਣੀ ਪੈਣੀ ਆ, ਉਹ ਕੱਢ ਕੇ ਪੈ ਜਾਣਾ ਇਹਦੇ ਵਿੱਚ।
ਬਸ ਠੀਕ ਆ।
ਬਾ ਫਿਰ ਤਾਂ ਸੈੱਟ ਆ ਸਾਰਾ, ਠੀਕ ਆ।
ਹਾਂ,
ਹਾਂ, ਆਹ ਨਿੱਪਲ ਨੁੱਪਲ ਵੀ ਨਾ ਲਾ ਦਿਆ ਕਰ, ਇਹਨਾਂ ਨੂੰ ਵੀ ਖੁੱਲੇ ਨਾ ਰੱਖਿਆ ਕਰ।
ਇਹਦੇ ਲਾਉਣ
ਹਾਂ, ਇਹ ਹੁਣ ਮਸ਼ੀਨ ਕਿੱਥੇ ਕੱਢੇਗਾ?
ਹੁਣ ਇੱਥੇ ਹੀ ਕੱਢ ਦੇਣੀ ਆ।
ਚਲ ਠੀਕ ਆ, ਕੱਢ ਦੇ ਇੱਥੇ।
ਉਹਨੇ ਇੱਕ ਵਾਰੀ ਸੈੱਟ ਹੀ ਕਰਕੇ ਦੇ ਦਿੰਦਾ ਯਾਰ, ਸਾਰਾ ਕੁਝ ਠੀਕ ਹੀ ਆ ਗਿਆ।
ਬਾ ਹਿੱਲੂ ਤਾਂ ਨਹੀਂ?
ਨਹੀਂ ਨਹੀਂ, ਆਹ ਤਾਂ ਲੇਜ਼ਰ ਵਾਲਾ ਹੀ ਕੰਮ ਆ, ਉਹੀ ਆ ਗਿਆ ਸਹੀ।
ਉਹ ਠੀਕ,
ਆ ਇੱਕ ਨਾਟ ਹੋਰ ਪੈ ਜਾਣਾ ਇਹਦੇ 'ਚ।
ਬਾ ਠੀਕ। ਆ ਕੈਮਰੇ ਵਾਲੀ ਸੁੱਚ ਆ?
ਕੈਮਰੇ ਵਾਲੀ ਤਾਂ ਆ।
ਅੱਛਾ, ਉੱਤੇ ਆ।
ਹਾਂ
ਬਾ ਠੀਕ, ਸਹੀ ਸੈੱਟ ਹੋ ਗਿਆ ਤੇਰਾ।
ਹਾਂ, ਤੇ ਹੁਣ ਆਪਾਂ ਬੀਜਣਾ ਕਿੱਦਣ?
ਬਹੁਤ ਠੀਕ ਆ। ਕੱਲ ਨੂੰ ਲਿਆਉਣਾ ਵੀ ਆਪਾਂ ਸਵੇਰੇ ਜਾਂਦੇ ਆ ਕਮਲ ਹੋਣੀ ਲੈਣ ਬਸ।
ਤੇ ਫਿਰ ਕਹਿੰਦਾ ਕੱਲ ਫਿੱਟ ਕਰਾਉਣਾ।
ਮਸ਼ੀਨ ਨਹੀਂ ਨਹੀਂ ਮਸ਼ੀਨ ਕੱਢ ਦੇ, ਕੀ ਫਿੱਟ ਕਰਾਉਣਾ?
ਉਹ ਇਹਦੇ ਤਾਰ ਤੂਰ ਪਵਾ ਲਵਾਂ।
ਕੱਲ ਨੂੰ ਪਵਾ ਲਈ ਆਪਦੀ, ਪਰ ਧਿਆਨ ਨਾਲ ਪਵਾਈ ਵੀ ਇਹਦੇ ਫਿਊਜ਼ ਫਿਆਜ ਨਾ ਉੱਡਣ, ਠੀਕ ਆ ਨਾ?
ਨਹੀਂ, ਉਹਦਾ ਸਿੱਧੀ ਬੈਟਰੀ ਤੇ ਜਾਣੀ।
ਆ ਰਿਹਾ, ਇਹਨਾਂ ਤੋਂ ਹੀ ਲਾ ਸਕਦਾ ਹੂੰ।
ਨਹੀਂ, ਉਹ ਚਾਹੇ ਉਹ ਦੇਖ ਕੇ ਦੇ ਦੂ ਕਿੱਧਰ ਤੋਂ ਵੀ ਲਾਉਣੀ ਆ।
ਆਹੋ, ਪਰ ਉਹਨੂੰ ਕਹੀਂ ਕਿਤੋਂ ਵੱਢ ਟੁੱਕ ਨਾ ਕਰੇ।
ਨਾ ਨਾ ਨਾ।
ਹਾਂ, ਤਾਰਾਂ ਦੀ ਨਾ ਵੀ ਵੱਢ ਟੁੱਕ ਨਾ ਕਰੇ ਬਸ।
ਤੇ ਆਹੋ, ਨਾਲੇ ਆ ਮੂਹਰਲੀਆਂ ਚਾਲੂ ਕਰਵਾ ਲਵਾਂ।
ਆ ਇਹ ਵੀ ਦੇਖ ਲਿਆ ਆਪਾਂ।
ਹੂੰ।
ਟਰੈਕਟਰ ਧੋਤਾ?
ਹਾਂ, ਹੁਣ ਇੱਕ ਕੱਪੜਾ ਜਿਹਾ ਮਾਰਨਾ ਆ ਮਸ਼ੀਨ ਤੇ ਮਾਰਿਆ ਨਾ ਨਾਲ ਪਾਣੀ।
ਆਹੋ। ਚਲ ਠੀਕ ਆ, ਸੁਕਾ ਲਾ ਇਹਨੂੰ।
ਫਿਰ ਨਾ ਕੱਢਾਂ ਫਿਰ ਤਾਂ।
ਨਹੀਂ, ਕੱਢ ਦੇ। ਅੱਛਾ, ਵੀ ਉਹ ਡ- ਕਰਵਾਉਣ ਨੂੰ।
ਹਾਂ, ਫਿਰ ਹੁਣ ਐ ਨਾ, ਹੁਣ ਇੱਕ ਵਾਰੀ ਸੈੱਟ ਕਰਕੇ ਹੀ ਖੜਾ ਕਰ ਦਾਂਗੇ।
ਹਾਂ, ਇੱਕ ਫੇਰ ਫੇਰ ਪਲੱਗ ਨਿਕਲ ਜੂ
ਕਿਹੜਾ? ਇਹਦਾ ਸਾਰਾ ਹੀ ਲਾਉਣਾ ਪਊ।
ਇਹਦਾ। ਫੇਰ ਹੁਣ ਉਨੇ ਦਿਨ ਪਾ ਕੇ ਖੜੀ ਰਹੂ, ਫਿਰ ਪਾ ਕੇ ਫਿਰ ਅੰਦਰ ਖੜਾ ਲਈ ਉਧਰ, ਫਿਰ ਐਵੇਂ ਖੜਾ।
ਹਾਂ।